ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਵੀਰ ਭਰਾਵਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਹੁਣ ਅਕਤੂਬਰ ਮਹੀਨੇ ਦੇ ਵਿੱਚ ਪੇਪਰ ਜਿਹੜੇ ਤੁਹਾਡੇ ਕਲਿੱਕ ਹੋਣੇ ਆ, ਤੇ ਹੁਣ ਲਗਭਗ ਦਸ ਕੁ ਦਿਨ ਦੇ ਕਰੀਬ ਜਿਹੜਾ ਇਹ ਸਮਾਂ ਰਹਿ ਚੁੱਕਾ ਆ ਪੇਪਰ ਕਲਿੱਕ ਹੋਣ ਨੂੰ। ਤੇ ਇਹ ਪੇਪਰ ਜਿਹੜੇ ਆ ਨੌਂ ਮਹੀਨੇ ਵਾਲੇ ਸੀਗੇ, ਟੂਰਿਜ਼ਮ ਤੇ ਹੋਟਲ ਸੈਕਟਰ ਵਾਲੇ, ਤੇ ਜਿਹੜੇ ਵੀਰਾਂ ਨੇ ਜੁਲਾਈ ਦੇ ਵਿੱਚ ਆਪਣੀਆਂ ਫਾਈਲਾਂ ਤਿਆਰ ਕਰਵਾਈਆਂ ਸੀਗੀਆਂ, ਤੇ ਇੱਕ ਅਕਤੂਬਰ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਡੇ ਜਿਹੜੇ ਪੇਪਰ ਉਹ ਕਲਿੱਕ ਹੋਣ ਜਾ ਰਹੇ ਆ। ਤੇ ਇਹਨਾਂ ਪੇਪਰਾਂ ਦੀਆਂ ਜਿਹੜੀਆਂ ਉਹ ਸਲਿੱਪਾਂ ਆ ਤੁਹਾਨੂੰ ਏਜੰਟਾਂ ਕੋਲੋਂ ਮਿਲ ਜਾਣੀਆਂ ਆ। ਇੱਕ ਅਕਤੂਬਰ ਨੂੰ ਇਹ ਪੇਪਰ ਜਿਹੜੇ ਉਹ ਕਲਿੱਕ ਹੋਣਗੇ, ਉਹਨਾਂ ਤੋਂ ਦੋ ਤਿੰਨ ਦਿਨ ਦੇ ਬਾਅਦ ਹੀ ਜਿਹੜਾ ਤੁਹਾਨੂੰ ਏਜੰਟਾਂ ਕੋਲੋਂ ਸਲਿੱਪਾਂ ਮਿਲ ਜਾਣੀਆਂ। ਤੇ ਸਾਰੇ ਵੀਰ ਜਿਨ੍ਹਾਂ ਨੇ ਵੀ ਪੇਪਰ ਆਪਣੇ ਜਿਹੜੇ ਆ ਭਰਵਾਏ ਆ ਅਕਤੂਬਰ ਮਹੀਨੇ ਦੇ ਵਿੱਚ, ਤਾਂ ਤੁਸੀਂ ਏਜੰਟਾਂ ਕੋਲੋਂ ਸਲਿੱਪਾਂ ਜ਼ਰੂਰ ਲੈ ਲਿਓ ਤੇ ਇਹਦੇ ਨਾਲ ਤੁਸੀਂ ਜਿਹੜਾ ਇਹ ਕਨਫਰਮ ਹੋ ਜਾਂਦੇ ਕਿ ਤੁਹਾਡੇ ਜਿਹੜੇ ਆ ਪੇਪਰ ਉਹ ਭਰੇ ਜਾ ਚੁੱਕੇ ਆ ਤੇ ਕਿਹੜੇ ਜ਼ਿਲ੍ਹੇ ਦੇ ਵਿੱਚ ਉਹ ਕਿੰਨੀ ਟਾਈਮਿੰਗ ਦੇ ਉੱਤੇ ਪੇਪਰ ਭਰੇ ਗਏ ਆ, ਸਾਰੀ ਡਿਟੇਲ ਜਿਹੜੀ ਉੱਥੇ ਤੁਹਾਨੂੰ ਲਿਖੀ ਉਹ ਮਿਲ ਜਾਣੀ ਆ। ਤੇ ਇਹ ਪੇਪਰ ਜਿਹੜੇ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਠੀਕ ਨੌਂ ਵਜੇ ਜਿਹੜੇ ਭਰਨੇ ਸ਼ੁਰੂ ਹੋ ਜਾਣੇ ਆ, ਤੇ ਉਸ ਤੋਂ ਬਾਅਦ ਜਿੰਨਾ ਇਹ ਸਮਾਂ ਲੇਟ ਹੁੰਦਾ ਜਾਂਦਾ ਉਨੇ ਪੇਪਰ ਨਿਕਲਣ ਦੇ ਚਾਂਸ ਵੀ ਜਿਹੜੇ ਉਹ ਘੱਟ ਹੁੰਦੇ ਜਾਂਦੇ ਆ। ਤੇ ਬਾਕੀ ਜੇਕਰ ਤੁਹਾਨੂੰ ਹੋਰ ਕੋਈ ਵੀ ਡਿਟੇਲ ਚਾਹੀਦੀ ਆ ਪੇਪਰਾਂ ਰਿਲੇਟਡ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਆ, ਜਾਂ ਤੁਸੀਂ ਇਟਲੀ ਦੇ ਵਿੱਚ ਆ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ, ਤੁਸੀਂ ਪੇਪਰ ਭਰਵਾਉਣੇ ਆ ਜਾਂ ਤੁਸੀਂ ਪੇਪਰ ਭਰ ਚੁੱਕੇ ਆ, ਤੁਹਾਡੇ ਪੇਪਰ ਹਜੇ ਤੱਕ ਨਹੀਂ ਨਿਕਲੇ, ਤੇ ਜੇ ਫਿਰ ਤੁਸੀਂ ਇਟਲੀ ਆਉਣਾ ਹੈ, ਕੋਈ ਵੀ ਅਪਡੇਟ ਹੈ ਤੁਸੀਂ ਕਮੈਂਟ ਕਰ ਸਕਦੇ ਆ। ਤੇ ਨਾਲ ਦੀ ਨਾਲ ਸਾਡਾ YouTube ਤੇ ਇਟਾਲੀਅਨ ਪੰਜਾਬੀ ਛੇ ਸੌ ਨਾਂ ਤੋਂ ਚੈਨਲ, ਜਿਹੜੇ ਵੀ ਵੀਰਾਂ ਨੇ ਇਟਲੀ ਨੂੰ ਆਉਣਾ ਉਹਨਾਂ ਦੇ ਲਈ ਕਾਫੀ ਇੰਪੋਰਟੈਂਟ ਆ ਇਟਾਲੀਅਨ ਲੈਂਗੁਏਜ ਸਿੱਖਣੀ। ਤੇ ਜਿਹੜੇ ਵੀ ਵੀਰਾਂ ਨੇ ਆਉਣਾ ਤੁਸੀਂ ਸਬਸਕ੍ਰਾਈਬ ਕਰਕੇ ਇਟਾਲੀਅਨ ਲੈਂਗੁਏਜ ਪੰਜਾਬੀ, ਹਿੰਦੀ, ਇੰਗਲਿਸ਼ ਤੇ ਨਾਲ ਦੀ ਨਾਲ ਉਰਦੂ ਦੇ ਵਿੱਚ ਸਿੱਖ ਸਕਦੇ ਆ। ਤੇ ਇਸ ਦੇ ਨਾਲ ਹੀ ਆਪਾਂ YouTube ਤੇ ਇੱਕ ਹੋਰ ਚੈਨਲ ਜਿਹੜਾ ਬਣਾਇਆ ਤੇ ਜਿਹਦਾ ਨਾਮ ਹੈਗਾ ਜੀ ਪੋਜ਼ੀਟਿਵ ਵਾਈਬਸ ਵਿਦ ਗਿੱਲ। ਤੇ ਇਸ ਚੈਨਲ ਦੇ ਉੱਤੇ ਤੁਹਾਨੂੰ ਰੋਜ਼ ਜਿਹੜਾ ਮੋਟੀਵੇਸ਼ਨ ਦਾ ਡੋਜ਼ ਮਿਲੂਗਾ। ਜਿਵੇਂ ਕਿ ਹੁਣ ਜਿਹੜਾ ਕਾਫੀ ਆ ਡਿਪਰੈਸ਼ਨ ਦਾ ਦੌਰ ਚੱਲ ਰਿਹਾ ਆ, ਕਾਫੀ ਜਿਹੜੇ ਵੀਰ ਆ ਡਿਪਰੈਸ਼ਨ ਦੇ ਵਿੱਚ ਜਾ ਰਹੇ ਆ ਤੇ ਲਗਾਤਾਰ ਇਹ ਜਿਹੜੀਆਂ ਪ੍ਰੋਬਲਮਾਂ ਵੱਧ ਰਹੀਆਂ ਆ, ਤੇ ਇਸ ਚੀਜ਼ ਨੂੰ ਕਿਤੇ ਨਾ ਕਿਤੇ ਛੋਟੀ ਜਿਹੀ ਕੋਸ਼ਿਸ਼ ਆ ਸਾਡੇ ਵੱਲੋਂ ਕੰਟਰੋਲ ਕਰਨ ਦੀ। ਤੇ ਤੁਸੀਂ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਇੰਨਾ ਹੀ ਪਿਆਰ ਦਿਓ ਜਿੰਨਾ ਤੁਸੀਂ ਇਹਨਾਂ ਚੈਨਲਾਂ ਨੂੰ ਪਿਆਰ ਦਿੰਦੇ ਆ। ਤੇ ਆਪਾਂ ਉਮੀਦ ਕਰਾਂਗੇ ਸਾਰੇ ਵੀਰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੂਗੇ। ਤੇ ਇਸ ਤੋਂ ਬਾਅਦ ਆਪਾਂ ਦੇਖ ਲਈਏ ਜਿਹੜੇ ਹੁਣ ਵੀਰਾਂ ਨੇ ਆਪਣੀਆਂ ਫਾਈਲਾਂ ਜਮ੍ਹਾਂ ਕਰਵਾਈਆਂ ਆ ਐਮਬੈਸੀ ਦੇ ਵਿੱਚ, ਤੇ ਲਗਭਗ ਪਹਿਲਾਂ ਜਿਹੜਾ ਸੀਗਾ ਉਹ ਜੁਲਾਈ ਮਹੀਨੇ ਵਾਲੇ ਵੀਰਾਂ ਦੇ ਹੀ ਵੀਜ਼ੇ ਲੱਗ ਕੇ ਜਿਹੜੇ ਉਹ ਆ ਰਹੇ ਸੀਗੇ। ਤੇ ਉਸ ਤੋਂ ਬਾਅਦ ਹੁਣ ਅਗਸਤ ਵਾਲੇ ਜਿਹੜੇ ਵੀਰ ਜਿਨ੍ਹਾਂ ਨੇ ਫਾਈਲਾਂ ਜਮ੍ਹਾਂ ਕਰਾਈਆਂ ਸੀਗੀਆਂ ਅਗਸਤ ਮਹੀਨੇ ਦੇ ਵਿੱਚ, ਤੇ ਉਹਨਾਂ ਦੇ ਵੀ ਜਿਹੜੇ ਹੁਣ ਵੀਜ਼ੇ ਲੱਗ ਕੇ ਆ ਰਹੇ ਆ, ਕਾਫੀ ਵੀਰ ਜਿਹੜੇ ਆਪਣੇ ਨਾਲ ਸ਼ੇਅਰ ਵੀ ਕਰ ਰਹੇ ਆ। ਤੇ ਅਗਸਤ ਵਾਲਿਆਂ ਦੇ ਜਿਹੜੇ ਵੀਜ਼ੇ ਲੱਗਣ ਲੱਗ ਪਏ ਆ ਤੇ ਹੁਣ ਸਤੰਬਰ ਵਾਲਿਆਂ ਦੀ ਵਾਰੀ ਆ। ਤੇ ਜਿਹੜੇ ਵੀਰਾਂ ਨੇ ਅਗਸਤ ਮਹੀਨੇ ਆਪਣੀਆਂ ਫਾਈਲਾਂ ਜਮ੍ਹਾਂ ਕਰਾਈਆਂ ਸੀਗੀਆਂ ਤੁਸੀਂ ਤਿਆਰੀ ਕਰ ਲਓ।
ਤੇ ਜਿਹੜੇ ਵੀਰਾਂ ਨੇ ਹਜੇ ਸਤੰਬਰ ਦੇ ਵਿੱਚ ਆਪਣੀਆਂ ਫਾਈਲਾਂ ਜਮ੍ਹਾਂ ਕਰਾਈਆਂ ਤੇ ਹਜੇ ਤੁਹਾਨੂੰ ਥੋੜ੍ਹੀ ਜਿਹੀ ਵੇਟ ਕਰਨੀ ਪਊਗੀ, ਵੀਜ਼ੇ ਜਿਹੜੇ ਤੁਹਾਡੇ ਵੀ ਲੱਗ ਜਾਣੇ ਆ। ਇੱਥੇ ਹੁਣ ਜਿਹੜੇ ਆਪਣੇ ਵੀਰਾਂ ਭਰਾਵਾਂ ਨੇ ਇਟਲੀ ਨੂੰ ਆਉਣਾ ਆ, ਤੁਸੀਂ ਦੋ ਹਜ਼ਾਰ ਛੱਬੀ ਦੇ ਵਿੱਚ ਆਪਣੇ ਜਾ ਕੇ ਜਿਹੜੇ ਉਹ ਪੇਪਰ ਉਹ decreto flussi ਦੇ ਵਿੱਚ ਫਿਲ ਕਰਵਾ ਸਕਦੇ ਆ। ਤੇ decreto flussi ਦੀਆਂ ਜਿਹੜੀਆਂ ਫਾਈਲਾਂ ਆ, ਉਹ ਤਿਆਰ ਹੋਣੀਆਂ ਸ਼ੁਰੂ ਹੋ ਜਾਣੀਆਂ ਜੀ ਨਵੰਬਰ ਦਸੰਬਰ ਦੇ ਮਹੀਨੇ ਦੇ ਵਿੱਚ, ਤੇ ਜਿਹੜੇ ਪੇਪਰ ਆ ਕਲਿੱਕ ਹੋਣਗੇ ਜਨਵਰੀ ਫਰਵਰੀ ਮਹੀਨੇ ਦੇ ਵਿੱਚ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਤੇ ਪੇਪਰ ਜੇਕਰ ਤੁਸੀਂ ਭਰਾਉਣੇ ਆ, ਨੌ ਮਹੀਨੇ ਵਾਲੇ ਪੇਪਰ, ਸਾਲ ਵਾਲੇ ਪੇਪਰ ਤੇ ਡੋਮੈਸਟਿਕ ਪੇਪਰ, ਜਿਹੜੇ ਵੀ ਵੀਰਾਂ ਨੇ ਭਰਾਉਣੇ ਆ ਦੋ ਹਜ਼ਾਰ ਛੱਬੀ ਦੇ ਵਿੱਚ, ਹੁਣ ਤੁਸੀਂ ਤਿਆਰੀ ਕਰ ਲਓ ਤੇ ਜਲਦੀ ਇਹ ਪੇਪਰਾਂ ਦੀਆਂ ਜਿਹੜੀਆਂ ਫਾਈਲਾਂ ਉਹ ਭਰਨੀਆਂ ਸ਼ੁਰੂ ਹੋ ਜਾਣੀਆਂ ਆ। ਤੇ ਜਦੋਂ ਵੀ ਕੋਈ ਵੀ ਅਪਡੇਟ ਆਉਂਦੀ, ਆਪਾਂ ਤੁਹਾਡੇ ਨਾਲ ਜਿਹੜੀ ਉਹ ਜ਼ਰੂਰ ਸ਼ੇਅਰ ਕਰਾਂਗੇ। ਤੇ ਨਾਲ ਦੀ ਨਾਲ ਪੇਪਰਾਂ ਦੀਆਂ ਕਲਿੱਕ ਡੇਟਾਂ ਕੀ ਆ, ਉਹ ਆਪਾਂ ਤੁਹਾਨੂੰ ਜਿਹੜਾ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ। ਤੇ ਇੱਥੇ ਕਾਫੀ ਆਪਣੇ ਵੀਰ ਭਰਾ ਆ ਇਟਲੀ ਦੇ ਵਿੱਚ ਜਿਹੜੇ ਪਹਿਲਾਂ ਤੋਂ ਹੀ ਰਹਿ ਰਹੇ ਆ, ਤੇ ਉਹਨਾਂ ਦੇ ਵੀ ਕਾਫੀ ਕਮੈਂਟ ਮੈਸੇਜ ਆਉਂਦੇ ਹੈਗੇ ਆ ਕਿ ਜੇਕਰ ਆਪਾਂ ਦੋ ਹਜ਼ਾਰ ਛੱਬੀ ਦੇ ਵਿੱਚ ਆਪਣੇ decreto flussi ਦੇ ਵਿੱਚ ਪੇਪਰ ਫਿਲ ਕਰਵਾਉਂਦੇ ਆ ਤੇ ਉਸ ਤੋਂ ਬਾਅਦ ਆਪਾਂ ਇੰਡੀਆ ਜਾ ਕੇ ਦੁਬਾਰਾ 'ਚ ਇਟਲੀ ਦੇ ਵਿੱਚ ਆ ਸਕਦੇ ਆ ਜਾਂ ਨਹੀਂ। ਤੇ ਇੱਥੇ ਆਪਾਂ ਤੁਹਾਨੂੰ ਦੱਸ ਦਿੰਦੇ ਆ, ਜੇਕਰ ਤੁਸੀਂ ਆਪਣੇ ਪੇਪਰ ਫਿਲ ਕਰਵਾਉਂਦੇ ਆ ਤਾਂ ਇੱਥੇ ਜਦੋਂ ਤੁਸੀਂ ਤੁਹਾਡਾ nulla osta ਜਾਰੀ ਹੋ ਜਾਂਦਾ, ਤੁਸੀਂ ਇੰਡੀਆ ਜਾ ਸਕਦੇ ਆ ਤੇ ਇੰਡੀਆ ਜਾ ਕੇ ਉੱਥੇ ਆਪਣੀ ਫਾਈਲ ਜਮ੍ਹਾਂ ਕਰਾਓ ਐਮਬੈਸੀ ਦੇ ਵਿੱਚ ਅਪੁਆਇੰਟਮੈਂਟ ਲੈ ਕੇ, ਤੇ ਉਸ ਤੋਂ ਬਾਅਦ ਵੀਜ਼ਾ ਲਵਾ ਕੇ ਤੁਸੀਂ ਦੁਬਾਰਾ 'ਚ ਇਟਲੀ ਦੇ ਵਿੱਚ ਆ ਸਕਦੇ। ਇਸ ਚੀਜ਼ ਦੇ ਨਾਲ ਕੋਈ ਵੀ ਜਿਹੜੀ ਪ੍ਰੋਬਲਮ ਨਹੀਂ ਹੈਗੀ। ਤੇ ਇੱਥੇ ਜਿਹੜੇ ਵੀ ਆਪਣੇ ਵੀਰਾਂ ਨੇ ਦੋ ਹਜ਼ਾਰ ਛੱਬੀ ਦੇ ਵਿੱਚ ਆਪਣੇ ਪੇਪਰ ਭਰਾਉਣੇ ਆ, ਤੇ ਕੁਝ ਕੁ ਗੱਲਾਂ ਆ ਜਿਹੜੀਆਂ ਤੁਸੀਂ ਧਿਆਨ ਦੇ ਵਿੱਚ ਰੱਖਿਓ। ਤੇ ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈਗੀ ਆ ਕਿ ਤੁਸੀਂ ਆਪਣੇ ਪਾਸਪੋਰਟ ਤੇ ਆਪਣਾ ਜਿਹੜਾ ਸਰਨੇਮ ਆ ਉਹ ਜ਼ਰੂਰ ਲਗਵਾ ਲਿਓ, ਜੇਕਰ ਤੁਸੀਂ ਇਟਲੀ ਦੇ ਵਿੱਚ ਆ ਕੇ ਪੱਕੇ ਹੋਣਾ ਆ, ਕਿਉਂਕਿ ਇਟਲੀ ਦੇ ਵਿੱਚ ਜੇਕਰ ਆ ਕੇ ਤੁਸੀਂ ਪੱਕੇ ਹੋਣਾ, ਇੱਥੇ ਆ ਕੇ ਤੁਹਾਡੇ ਪੇਪਰ ਜਿਹੜੇ ਉਹ ਜਮ੍ਹਾਂ ਕਰਾਉਣੇ ਪੈਂਦੇ ਆ। ਤੇ ਪੇਪਰ ਜਮ੍ਹਾਂ ਕਰਨ ਦੇ ਵਿੱਚ ਤੁਹਾਡੇ ਡਾਕੂਮੈਂਟ ਜਿਹੜੇ ਆ ਉਹ ਸਹੀ ਹੋਣੇ ਚਾਹੀਦੇ ਆ, ਸਪੈਲਿੰਗ ਜਿਹੜੇ ਬਿਲਕੁਲ ਸਹੀ ਹੋਣੇ ਚਾਹੀਦੇ ਆ ਤੇ ਨਾਲ ਦੀ ਨਾਲ ਸਰਨੇਮ ਜਿਹੜਾ ਉਹ ਲੱਗਾ ਹੋਣਾ ਚਾਹੀਦਾ, ਕਿਉਂਕਿ ਇਟਲੀ ਦੇ ਵਿੱਚ ਜਿਹੜੇ ਆ ਤੁਹਾਡੇ ਡਾਕੂਮੈਂਟ ਉਹ ਹਮੇਸ਼ਾ ਹੀ ਸਰਨੇਮ ਦੇ ਨਾਲ ਹੀ ਜਿਹੜੇ ਆ ਉਹ ਬਣਦੇ ਆ। ਤੇ ਅਗਲੀ ਆਪਣੀ ਜਿਹੜੀ ਧਿਆਨ 'ਚ ਰੱਖਣ ਵਾਲੀ ਗੱਲ ਆ, ਉਹ ਇਹ ਹੈਗੀ ਆ ਕਿ ਜਿਹੜੇ ਵੀ ਵੀਰਾਂ ਨੇ ਇਟਲੀ ਨੂੰ ਆਉਣਾ ਆ ਤੇ ਜੇਕਰ ਤੁਸੀਂ ਇਟਲੀ ਦੇ ਵਿੱਚ ਆ ਕੇ ਪੱਕੇ ਹੋਣਾ, ਤਾਂ ਪਹਿਲਾਂ ਹੀ ਆਪਣੇ ਏਜੰਟਾਂ ਦੇ ਨਾਲ ਇਹ ਗੱਲ ਕਰ ਲਿਓ ਕਿ ਆਪਾਂ ਜਿਹੜਾ ਪੱਕੇ ਹੋਣਾ ਇਟਲੀ ਦੇ ਵਿੱਚ ਜਾ ਕੇ, ਕਿਉਂਕਿ ਕਈ ਵਾਰ ਇੱਥੇ ਆ ਕੇ ਏਜੰਟ ਜਿਹੜੇ ਉਹ ਮੁੱਕਰ ਜਾਂਦੇ ਆ ਤੇ ਕਈ ਵੀਰ ਇੱਦਾਂ ਹੁੰਦੇ ਇੰਡੀਆ ਤੋਂ ਹੀ ਗੱਲ ਕਰਕੇ ਨਹੀਂ ਆਉਂਦੇ ਤੇ ਇੱਥੇ ਆ ਕੇ ਏਜੰਟਾਂ ਨੂੰ ਕਹਿੰਦੇ ਕਿ ਸਾਨੂੰ ਪੱਕਾ ਕਰਾਓ, ਤੇ ਉਹ ਜਿਹੜਾ ਆ ਬਾਅਦ ਦੇ ਵਿੱਚ ਫਿਰ ਕਰਨਾ ਜਿਹੜਾ ਬਹੁਤ ਮੁਸ਼ਕਲ ਹੋ ਜਾਂਦਾ ਆ। ਤੇ ਇਸ ਕਰਕੇ ਜੇਕਰ ਤੁਸੀਂ ਪੱਕੇ ਹੋਣਾ ਇਟਲੀ ਦੇ ਵਿੱਚ, ਪਹਿਲਾਂ ਗੱਲ ਕਰਕੇ ਆਓ, ਹੋ ਸਕੇ ਤਾਂ ਕੋਈ ਨਾ ਕੋਈ ਪ੍ਰੂਫ ਜਿਹੜਾ ਆਪਣੇ ਕੋਲ ਜ਼ਰੂਰ ਰੱਖਿਆ ਕਰੋ ਕਿ ਆਪਾਂ ਗੱਲ ਕੀਤੀ ਸੀ, ਪਰ ਇੱਥੇ ਆ ਕੇ ਏਜੰਟ ਜੇਕਰ ਮੁੱਕਰਦਾ ਫਿਰ ਆਪਾਂ ਤੁਹਾਡੀ ਜਿਹੜੀ ਉਹ ਹੈਲਪ ਕਰ ਸਕਦੇ ਹਾਂ, ਪਰ ਜੇਕਰ ਤੁਸੀਂ ਇੰਡੀਆ ਤੋਂ ਨਹੀਂ ਗੱਲ ਕੀਤੀ ਫਿਰ ਆਪਾਂ ਤੁਹਾਡੀ ਕੋਈ ਵੀ ਜਿਹੜੀ ਉਹ ਹੈਲਪ ਨਹੀਂ ਕਰ ਸਕਦੇ। ਤੇ ਕਈ ਵੀਰ ਕਹਿੰਦੇ ਹੁੰਦੇ ਆ ਕਿ ਸਾਨੂੰ ਜਿਹੜਾ ਨਹੀਂ ਪਤਾ ਹੁੰਦਾ ਕਿ ਇਟਲੀ ਦੇ ਵਿੱਚ ਆ ਕੇ ਕੋਈ ਬੰਦਾ ਜਿਹੜਾ ਉਹ ਪੱਕਾ ਹੁੰਦਾ ਆ। ਤੇ ਆਪਾਂ ਇੱਥੇ ਵੀ ਤੁਹਾਨੂੰ ਜਿਹੜਾ ਚੰਗੀ ਤਰ੍ਹਾਂ ਸਮਝਾ ਦਿੰਦੇ ਆ ਕਿ ਜਦੋਂ ਤੁਸੀਂ ਇਟਲੀ ਦੇ ਵਿੱਚ ਆਉਂਦੇ ਆ, ਇੱਥੇ ਤੁਹਾਨੂੰ ਜਿਹੜਾ ਆ ਵੀਜ਼ੇ ਦੇ ਵਿੱਚ ਸਿਰਫ ਤੁਸੀਂ ਆਪਣੀ ਐਂਟਰੀ ਕਰਨੀ ਹੁੰਦੀ ਆ ਤੇ ਉਸ ਤੋਂ ਬਾਅਦ ਤੁਹਾਡੇ ਪੇਪਰ ਜਿਹੜੇ ਅੱਠਾਂ ਦਿਨਾਂ ਦੇ ਵਿੱਚ ਵਿੱਚ ਜਿਹੜੇ ਇਹ ਜਮ੍ਹਾਂ ਕਰਾਉਣੇ ਬਹੁਤ ਜ਼ਰੂਰੀ ਆ। ਤੇ ਉਸ ਤੋਂ ਬਾਅਦ ਹੀ ਜਾ ਕੇ ਤੁਹਾਡੀ ਜਿਹੜੀ permesso di soggiorno, ਜਿਹੜਾ ਕਿ ਇਟਲੀ ਦੇ ਵਿੱਚ ਪੀ ਆਰ ਕਾਰਡ ਆ, ਫਿਰ ਉਹ ਤੁਹਾਡਾ ਜਿਹੜਾ ਬਣਦਾ ਆ।
ਤੇ ਇੱਥੇ ਜੇਕਰ ਤੁਹਾਡੀ ਐਂਟਰੀ ਨਹੀਂ ਹੁੰਦੀ, ਫਿਰ ਤੁਹਾਡੇ ਪੇਪਰ ਜਿਹੜੇ ਬਣਨੇ ਉਹ ਬਹੁਤ ਮੁਸ਼ਕਲ ਆ। ਤੇ ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਿਓ, ਇੱਥੇ ਆ ਕੇ ਵੀਜ਼ਾ ਜਿਹੜਾ ਉਹ ਐਕਸਟੈਂਡ ਨਹੀਂ ਕੀਤਾ ਜਾਂਦਾ। ਹਮੇਸ਼ਾ ਤੁਹਾਡੇ ਪੇਪਰ ਜਮ੍ਹਾਂ ਹੁੰਦੇ, ਉਸ ਤੋਂ ਬਾਅਦ ਤੁਹਾਡਾ ਪੀ ਆਰ ਕਾਰਡ ਜਿਹੜਾ ਫਿਰ ਉਹ ਬਣ ਕੇ ਆਉਂਦਾ ਆ। ਤੇ ਇੱਥੇ ਇੱਕ ਗੱਲ ਦਾ ਹੋਰ ਕਾਫੀ ਵੀਰ ਧਿਆਨ ਰੱਖਿਓ, ਕਿਉਂਕਿ ਕਈ ਵੀਰ ਕਹਿੰਦੇ ਹੈਗੇ ਆ, ਜਿਵੇਂ ਕਿ ਹੁਣ ਇੰਡੀਆ ਦੇ ਵਿੱਚ ਕਾਫੀ ਏਜੰਟ ਵਗੈਰਾ ਹੈਗੇ ਜਿਨ੍ਹਾਂ ਨੇ ਦੁਕਾਨਾਂ ਪਾਈਆਂ ਆ, ਤੇ ਉਹਨਾਂ ਦਾ ਕੰਮ ਕੀ ਹੁੰਦਾ, ਗੁੰਮਰਾਹ ਕਰਕੇ ਉਹ ਇੱਥੇ ਇਟਲੀ ਦੇ ਵਿੱਚ ਕਈ ਬੰਦਿਆਂ ਨੂੰ ਭੇਜ ਦਿੰਦੇ ਆ ਤੇ ਕਹਿੰਦੇ ਹੈਗੇ ਆ ਕਿ ਤੁਹਾਨੂੰ ਟੂਰਿਸਟ ਵੀਜ਼ੇ ਦੇ ਉੱਤੇ ਇਟਲੀ ਦੇ ਵਿੱਚ ਭੇਜ ਦਿੰਦੇ ਆ ਤੇ ਉੱਥੇ ਜਾ ਕੇ ਤੁਸੀਂ ਆਪਣਾ ਜਿਹੜਾ ਉਹ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਾ ਲਿਓ। ਤੇ ਆਪਾਂ ਇੱਥੇ ਇਹ ਵੀ ਤੁਹਾਡੀ ਜਿਹੜੀ ਆ ਉਹ ਤੁਹਾਡਾ ਜਿਹੜਾ ਕੋਈ ਗਲਤਫਹਿਮੀ ਉਹ ਵੀ ਦੂਰ ਕਰ ਦਿੰਦੇ ਆ ਕਿ ਇਟਲੀ ਦੇ ਵਿੱਚ ਜਦੋਂ ਤੁਸੀਂ ਆਉਂਦੇ ਆ, ਹਮੇਸ਼ਾ ਵਰਕ ਪਰਮਿਟ 'ਤੇ ਆਓ, ਉਹੀ ਜਿਹੜਾ ਅੱਗੇ ਜਾ ਕੇ ਤੁਹਾਨੂੰ ਪੇਪਰ ਲੈ ਕੇ ਦਊਗਾ। ਤੇ ਜੇਕਰ ਤੁਸੀਂ ਟੂਰਿਸਟ ਵੀਜ਼ੇ 'ਤੇ ਆਉਣਾ ਚਾਹੁੰਦੇ ਆ, ਤਾਂ ਇੱਥੇ ਆ ਕੇ ਸਿਰਫ ਤੁਸੀਂ ਘੁੰਮ ਫਿਰ ਸਕਦੇ ਆ, ਤੁਹਾਡੇ ਜਿਹੜੇ ਪੇਪਰ ਉਹ ਨਹੀਂ ਬਣਨੇ। ਐਂਟਰੀ ਤੁਹਾਡੀ ਜ਼ਰੂਰ ਇਟਲੀ ਦੇ ਵਿੱਚ ਹੋ ਜਾਊਗੀ, ਜੇਕਰ ਵੀਜ਼ਾ ਖਤਮ ਹੋ ਜਾਂਦਾ ਤੁਸੀਂ ਇਲੀਗਲ ਹੋ ਜਾਣਾ ਆ। ਤੇ ਮੁੱਕਦੀ ਗੱਲ ਇਹੀ ਆ, ਕਹਿਣ ਦਾ ਮਤਲਬ ਆ ਕਿ ਜੇਕਰ ਤੁਸੀਂ ਟੂਰਿਸਟ ਵੀਜ਼ੇ ਦੇ ਉੱਤੇ ਆਉਂਦੇ ਆ, ਤਾਂ ਇਹਨੂੰ ਤੁਸੀਂ ਵਰਕ ਪਰਮਿਟ ਦੇ ਵਿੱਚ ਕਦੇ ਵੀ ਕਨਵਰਟ ਜਿਹੜਾ ਉਹ ਨਹੀਂ ਕਰ ਸਕਦੇ। ਤੇ ਇੱਥੇ ਜੇ ਹੁਣ ਆਪਾਂ ਗੱਲ ਕਰ ਲਈਏ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ decreto flussi ਦੇ ਵਿੱਚ ਪੇਪਰ ਭਰੇ ਗਏ ਸੀਗੇ ਫਰਵਰੀ ਮਹੀਨੇ ਦੇ ਵਿੱਚ, ਤੇ ਬਹੁਤ ਜ਼ਿਆਦਾ ਜਿਹੜੇ ਪੇਪਰ ਆ ਇਹ ਅੱਸੀ ਪਰਸੈਂਟ ਦੇ ਕਰੀਬ ਜਿਹੜੇ ਇਹ ਪੇਪਰ ਨਿਕਲ ਚੁੱਕੇ ਆ ਤੇ ਬਹੁਤ ਘੱਟ ਆ ਹੁਣ ਜਿਹੜੇ ਇਹ ਪੇਪਰ ਨਿਕਲਣੇ ਆ। ਤੇ ਜੇਕਰ ਕਿਸੇ ਵੀ ਵੀਰ ਭਰਾ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ ਇਟਲੀ ਇਮੀਗ੍ਰੇਸ਼ਨ ਰਿਲੇਟਡ, ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਲਿਖ ਕੇ ਦੱਸ ਸਕਦੇ ਆ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਕਮੈਂਟਾਂ ਦੇ ਜਿਹੜੇ ਉਹ ਜਵਾਬ ਜ਼ਰੂਰ ਦਵਾਂਗੇ। ਤੇ ਬਾਕੀ ਜਿਹੜੇ ਵੀਰਾਂ ਨੇ ਫਾਈਲਾਂ ਜਮ੍ਹਾਂ ਕਰਾਈਆਂ ਹੈ, ਤੇ ਤੁਸੀਂ ਵੇਟ ਕਰੋ ਲਗਭਗ ਤਿੰਨ ਮਹੀਨੇ, ਤਿੰਨ ਮਹੀਨੇ ਦੇ ਵਿੱਚ ਵਿੱਚ ਜਿਹੜਾ ਇਹ ਤੁਹਾਡਾ ਵੀਜ਼ਾ ਜਿਹੜਾ ਆ ਪੱਕਾ ਲੱਗ ਕੇ ਆ ਜਾਣਾ, ਜੇਕਰ ਤੁਹਾਡੀ ਫਾਈਲ ਸਹੀ ਸੀਗੀ ਜਿਹੜੀ ਤੁਸੀਂ ਐਮਬੈਸੀ ਦੇ ਵਿੱਚ ਜਮ੍ਹਾਂ ਕਰਾਈ ਆ। ਤੇ ਇਹ ਸੀਗੀ ਅੱਜ ਦੀ ਇਹ ਆਪਣੀ ਵੀਡੀਓ, ਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਕਾਫੀ ਤੁਹਾਡਾ ਜਿਹੜਾ ਇਹ ਡਾਊਟ ਆ ਉਹ ਕਲੀਅਰ ਹੋਣਗੇ। ਤੇ ਜਿਹੜੇ ਵੀ ਵੀਰਾਂ ਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਇੱਕ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਕੋਈ ਵੀ ਸਵਾਲ ਜਵਾਬ ਜਿਹੜਾ ਤੁਸੀਂ ਪੁੱਛ ਸਕਦੇ ਆ, ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਹੁਣ ਆਪਾਂ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ ਨਵੇਂ ਟੌਪਿਕ ਦੇ ਨਾਲ।